ਚਲਾ ਬਾਪੂ।
ਆਹੇ ਪਿੱਛੇ ਰੱਖੋ, ਕਿੱਧਰ ਲਈ ਆਉਂਦੇ ਜੇ?
ਤੇ ਹੁਣ ਲੀੜਾ ਤਾਂ ਲਿਬੜਿਆ, ਹੁਣ ਕੱਪੜੇ ਨੀ ਬਦਲਨੇ?
ਜੇ ਲਿਬੜਿਆ ਤੇ ਬਾਹਰੇ ਲਵਾਓ, ਇੱਥੇ ਕਿੱਥੇ ਰੱਖਣਾ? ਨਾਲੇ ਮੈਂ ਇੱਥੇ ਚਾਰ ਸੁੱਕਣੇ ਪਾਇਆ, ਮੁੜਕਾ ਮੜਕਾ ਪੈ ਜਾਊਗਾ ਤੇ ਉੱਲੀ ਪੈ ਜਾਊਗੀ ਚਾਰ ਨੂੰ।
ਉਹ ਪਰੇ ਭਾਲ ਦਿੰਨੇ ਆ।
ਉਹ ਮੈਨੂੰ ਤੇ ਲੱਗਦਾ ਕਿਤੇ ਬਾਪੂ ਹੁਣ ਲਾ ਲੂ ਤੇ ਨਹੀਂ ਲੈਂਦਾ ਤੂੰ।
ਆ ਪੁੱਤ, ਇਹ ਗੱਲ ਮੁੜ ਕੇ ਨਾ ਕਰੀ, ਹੁਣ ਤੂੰ ਗੱਲ ਕਰ ਦਿੱਤੀ ਆ। ਜਦੋਂ ਜਵਾਨੀ ਵਾਲੇ ਪੀਂਦੇ ਸੀ ਪੀਂਦੇ ਸੀ, ਹੁਣ ਅਸੀਂ ਗੁਰੂ ਵਾਲੇ ਬਣੇ ਆ, ਹੁਣ ਨਾ ਇਹ ਤੇਰੇ ਮੂੰਹ ਗੱਲ ਫੱਬਦੀ।
ਤੂੰ ਵੀ ਚੁੱਪ ਕਰ ਜਾ ਨਾ, ਵਾਹ ਯਾਰ ਬੋਲੀ ਰਹਿੰਦੀ ਆ।
ਨਹੀਂ, ਇੱਧਰ ਨੂੰ ਮੂੰਹ ਚੁੱਕਿਆ ਵਾ, ਉੱਥੇ ਕੱਪੜੇ ਬਦਲੀ ਕਰਾ ਕੇ ਤੇ ਤੁਸੀਂ ਮਾਸਾ ਸਾਬਣ ਲਾ ਦੋ। ਹਾਂ, ਅੰਦਰ ਨੂੰ ਭੱਜੇ ਆਉਂਦੇ, ਅੰਦਰ ਜਿੱਦਾਂ ਖੀਰ ਠੰਡੀ ਪਾਈ ਹੁੰਦੀ ਆ।
ਉਹ ਮੈਂ ਕਿਹਾ ਚੱਲ ਬਾਥਰੂਮ ਨਵਾ ਲੈਂਦੇ।
ਆਹੋ, ਜਿਹੜੀ ਖੀਰ ਠੰਡੀ ਪਾਈ ਦਾ ਉਹ ਖਾ ਲੋ ਫਟਾਫਟ।
ਉਹ ਕਿਤਾ ਤੇਰਾ ਠੰਡਾ ਪਾਣੀ ਆ।
ਚੱਲ ਆ ਜਾ ਰਘਬੀਰ, ਰਘਬੀਰ ਆ ਜਾ,
ਜੇ ਮੇਰਾ ਚਾਰ ਖਰਾਬ ਹੋ ਗਿਆ ਤੇ ਸਮਝਦੇ ਦਿਓ।
ਰਘਬੀਰ ਆ ਜਾ ਇੱਧਰ।
ਪਤਾ ਨਾਲੇ ਲਮਕਣ ਡਿਆ ਨਾਲੇ।
ਕੋਈ ਨੀ, ਲਮਕਦਾ ਰਹਿਣ ਦੇ, ਨਾਲੇ ਉਹਨੂੰ ਫਿਕਰ ਪੈ ਗਿਆ ਹੁਣ।
ਹੱਦ ਹੋ ਗਈ, ਮੈਂ ਕਹਿੰਨੀ ਆ ਜੇ ਮੈਂ ਇੰਨਾ ਕੁ ਨਾ ਨਾ ਡੱਕਾ ਤੇ ਇੱਥੇ ਹੀ ਉੱਤੇ ਹੀ ਮੰਜੇ ਤੇ ਚੜੇ ਰਹਿਣ ਲਿਬੜੇ ਤਿਬੜੇ।
ਬਾਪੂ।
ਆ ਜਾ ਰਘਬੀਰ, ਤੂੰ ਵੀ ਚੱਲ ਜਾ, ਜਾ ਅੰਦਰ, ਮੈਂ ਚੱਲ ਜਾਣਾ ਆਪੇ ਹੀ ਇਕੱਲੇ ਨੇ ਚੱਲ।
ਉਹ ਤੈਨੂੰ ਭਾਲਾ ਵਾ ਉੱਥੇ।
ਕੋਈ ਨੀ, ਮੈਂ ਬਹਿ ਜਾਣਾ ਵਾ।
ਅੱਗੇ ਠੱਡੇ ਲਵਾਉਂਦਾ ਫਿਰਦਾ ਵਾ।
ਉਹ ਬਹਿ ਜਾਣਾ ਆ।
ਬਹਿ ਜਾਣਾ ਏਦਾਂ ਕਰਦਾ ਰਹਿ, ਤੇਰੀ ਆਕੜਾਂ ਨਹੀਂ ਜਾਂਦੀਆਂ ਤੇਰੀਆਂ ਇੱਕ।
ਇਹਦੇ ਵਿੱਚ ਆਕੜ ਵਾਲੀ ਕਿਹੜੀ ਗੱਲ ਹੋਈ? ਕੀ ਯਾਰ ਡੇਗੀ ਪਿਆ, ਕਿਥੋਂ ਠੇਡਾ ਲੱਗ ਗਿਆ ਮੈਨੂੰ ਤਾਂ ਕੀ ਹੋ ਗਿਆ ਹੈ?
ਤੇ ਤਾਂ ਕਿ ਤੈਨੂੰ ਮੈਂ ਛੱਡ ਆਉਣਾ ਉੱਥੇ ਕੰਮ।
ਉਹ ਵੇ ਕਿੰਨਾ ਬੋਲੀ ਆ।
ਤੇ ਬੋਲੇ ਨੂੰ ਤੁਸੀਂ ਲਾਈਆਂ ਵਾ।
ਮੈਂ ਬੋਲਣ ਆਈ ਆ? ਤੇਰੇ ਕੋਲ ਇੰਨਾ ਨਹੀਂ ਸਰਿਆ ਵੀ ਮੇਰਾ ਪਿਓ ਵਾ, ਹੈ? ਤੂੰ ਮੈਨੂੰ ਗੱਲਾਂ ਕਰਾਉਣ ਡਿਆ ਲਾਗੇ ਖਲੋ ਕੇ।
ਉਹ ਤੁਸੀਂ ਤੇ ਚਾਹੁੰਦੇ ਜੇ ਕਿ ਲੜ ਲੜ ਮਰਜੀ ਹੋ ਦੋਵੇਂ ਜਾਣੇ।
ਹਾਂ, ਕੀ ਅਸੀਂ ਚਾਹੁੰਦੇ ਆ?
ਉਹ ਕਹਿ ਮੂੰਹ ਨਾਲ ਕਹਿੰਦੇ ਕਿ ਕੁੱਟ ਉਹਨੂੰ ਜਾ ਕੇ।
ਉਹ ਗੱਲ ਆ ਕੁੱਟ ਉਹਨੂੰ ਜਾ ਕੇ। ਤੇਰੇ ਕੋਲ ਤੇ ਕਿਤੇ ਮਾਸਾ ਸਰਿਆ ਨਹੀਂ।
ਹੱਦ ਵਾਲੀ ਗੱਲ ਆ, ਲੈ ਵੀ ਇਹ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਬੁੱਢਾ ਅਜੇ ਵੀ।
ਬੰਦਾ ਵਾ ਜਨਾਨੀ ਨੂੰ ਰੋਕਦਾ ਵੀ ਮੇਰਾ ਪਿਓ ਆ, ਕੀ ਕਰਨ ਡਿਆ। ਸਾਰੀ ਉਮਰ ਹੋਏ ਮਰ ਗਏ ਤੁਹਾਡੇ, ਤੁਸੀਂ ਕਿਤੇ ਦਵਾਨੀ ਮੁੱਲ ਨਹੀਂ ਪਾਇਆ।
ਹੈ ਇਹਨਾਂ ਨੇ ਬੜਾ ਰੌਲਾ ਪਾਇਆ ਪਿਓ ਪੁੱਤ ਨੇ, ਕੀ ਗੱਲ ਹੋ ਗਈ ਆ? ਮੈਂ ਕਿਹਾ ਲੈ ਹੀ ਜਾਵਾਂ ਨਿੰਮ, ਉਬਾਲ ਕੇ ਬਣਾਉਣੀ ਆ ਪਾਣੀ, ਜਿਹਨਾਂ ਮੱਛਰ ਘੱਟ ਆਉਂਦੇ ਆ। ਡੈਡੀ ਤੁਰਿਆ ਆਉਂਦਾ, ਇਹਨੂੰ ਪੁੱਛਾਂ ਭਲਾ। ਹੈ ਡੈਡੀ, ਕੀ ਗੱਲ ਹੋਈ ਆ, ਬੜਾ ਬੋਲਣ ਡੇ ਜੇ?
ਆ ਪੁੱਤ, ਆ ਕੋਈ ਨੀ ਪੁੱਤ, ਅੰਦਰ ਹੀ ਨਹੀਂ ਵੜਨ ਦਿੱਤਾ।
ਹੂੰ
ਆ ਜਿਹੜੇ ਮਕਾਨ ਬਣਾ ਕੇ ਦੇਤੇ ਸਾਨੂੰ ਹੁਕਮ ਹੀ ਨਹੀਂ ਅੰਦਰ ਪੈਰ ਪਾਉਣ ਦਾ।
ਤੇ ਨਹੀਂ ਡੈਡੀ, ਤੇਰੇ ਕੋਲ ਟੌਰ ਨਾਲ ਕਿਹਾ ਨਹੀਂ ਜਾਂਦਾ ਵੀ ਮੈਂ ਅੰਦਰ ਜਾਣਾ ਵਾ? ਸਾਡੀ ਵੱਲ ਵੇਖ ਲਾ, ਮਾਤਾ ਕਿੱਡੀ ਸੁਖੀ ਰੱਖੀ ਆ ਅਸੀਂ।
ਪੁੱਤ, ਜਿਹਦੇ ਕਰਮਾਂ 'ਚ ਸੁੱਖ ਉਹਨੇ ਹੀ ਲੈਣਾ। ਚੱਲ ਇਹ ਆ, ਉਹਨੂੰ ਰੋਟੀ ਰਾਟੀ ਦੇਈ ਜਾਇਓ। ਉਹ ਨਾ ਉਹਨੂੰ ਦੱਸੀ ਨਾ ਕਿਤੇ ਡਿੱਗ ਪਿਆ ਸੀ ਤੇ ਉਹਦੇ ਉਹ ਉੱਥੇ ਡਿੱਗ ਪਿਆ ਸੀ, ਮੈਨੂੰ ਉਹ ਲੈ ਕੇ ਗਿਆ ਰਘਬੀਰ ਅੰਦਰ।
ਕਿੱਥੇ?
ਮਨਜੋਤ ਨੂੰ ਵੀ ਪਤਾ ਵਾ, ਉਹਨੇ ਵੀ ਚੁੱਕਿਆ, ਉਹ ਪਤਾ ਨਹੀਂ ਕਿੱਧਰ ਚਲ ਗਿਆ ਇੱਥੇ ਹੀ ਛੱਡ ਕੇ ਮੈਨੂੰ।
ਹਾਂ ਹੈ, ਅੱਛਾ, ਪਤਾ ਨਹੀਂ, ਮੈਂ ਤੇ ਇਧਰੋਂ ਆਈ ਆ।
ਅੱਛਾ,
ਪਹਿਲਾਂ ਤੇ ਮੈਂ ਮੰਮੀ ਨਾਲ ਗੱਲਾਂ ਬਾਤਾਂ ਕਰਨ ਡਈ ਸੀਗੀ।
ਤੇ ਗੱਲਾਂ ਕਰਦੀ ਆ ਮੈਨੂੰ।
ਇਹ ਬੁੱਢਿਆਂ ਨੇ ਵਾਧੂ ਕਰ ਦਿੱਤੇ ਇਹਨਾਂ ਨੇ। ਕੀ ਕਰਨਾ ਪੁੱਤ, ਜਿੰਨਾ ਮਰਨਾ ਤੇ ਮੈਂ ਉਦੋਂ ਹੀ ਆ ਜਦੋਂ ਹੁਣ ਮੇਰੀ ਆਈ, ਮੈਂ ਪਹਿਲਾਂ ਕਿੱਦਾਂ ਮਰ ਜਾ? ਜਦੋਂ ਆਈ ਮੇਰੀ ਮੈਂ ਉਦੋਂ ਹੀ ਮਰਨਾ।
ਮੰਨਦਾ ਨਾ ਸੋਚਿਆ ਕਰ ਡੈਡੀ ਤੂੰ।
ਉਹ ਪੁੱਤ ਮਰ ਜਾਂਗੇ, ਸਗੋਂ ਦੁਨੀਆ ਤੋਂ ਚਲ ਜਾਂਗੇ, ਨਵੇਂ ਬਣ ਕੇ ਆ ਜਾਂਗੇ, ਨਵੇਂ ਬਣ ਕੇ ਆਵਾਂਗੇ ਹੁਣ।
ਹਾਂ, ਉਹ ਪ- ਉਹ ਪਤਾ ਨੀ ਕਿਹੜੀ ਜੂਨ ਮਿਲ ਜਾਣੀ ਆ, ਐਵੇਂ ਨਾ ਕਾਹਲੇ ਪਾਓ ਮਰਨ ਨੂੰ।
ਆਹ ਚਲੋ ਜਿਹੜੀ ਮਿਲੂਗੀ ਆਪੇ ਭਗਵਾਨ ਦਊ, ਜਿਹੜੀ ਦੇਣੀ ਉਹਨੇ ਦੇ ਦੂਗਾ।
ਆਹੋ, ਉਹ ਅਜੇ ਹੋਰ ਦਸ ਸਾਲ ਕੱਢ ਜੋ, ਅਜੇ ਤੇ ਹੱਥ ਬਹੁਤ ਟੈਟ ਆ ਖਰਚੇ ਵੱਲੋਂ, ਭੋਗ ਕਿਤੇ ਐਵੇਂ ਪੈ ਜਾਂਦੇ ਆ।
ਆ ਕਰ ਲਿਆ ਪੈਕ?
ਹਾਂ, ਪਰ ਮੈਂ ਪਾਪਾ ਮੈਨੂੰ ਪੈਸੇ ਦੇ ਦੇ, ਮੈਂ ਜਮੈਟਰੀ ਲੈਣੀ ਆ।
ਤੇ ਪਹਿਲੀ ਟੀ-ਸ਼ਰਟ ਨੂੰ ਕੀ ਆਇਆ ਸੀ?
ਉਹਨੇ ਮੈਨੂੰ ਨਹੀਂ ਸੋਹਣੀ ਲੱਗੀ, ਹੁਣ ਆਹ ਸੋਹਣੀ ਲੱਗੀ ਆ।
ਕਿੰਨੇ ਚਾਹੀਦੇ ਪੈਸੇ?
ਤੁਹਾਨੂੰ ਪਹਿਲਾਂ ਤੇ ਦੱਸਿਆ ਹੈਗਾ, ਚਾਰ ਸੌ ਰੁਪਇਆ ਚਾਹੀਦਾ।
ਦੋ ਸੌ ਨਾਲ ਨਹੀਂ ਸਰਦਾ?
ਦੋ ਸੌ ਦੀ ਜਮੈਟਰੀ, ਦੋ ਸੌ ਦੀ ਚੀਜੀ।
ਇੰਨੀ ਚੀਜ਼ੀ
ਇਹ ਥੋੜੀ ਚੀਜ਼ਾਂ ਹੁੰਦੀਆਂ।
ਵਾਪਸ ਕਰਦੀ ਬੱਚੋਂ।
ਜਿੰਨੇ ਬਾਜੂਗੀ ਦੇ ਦੂੰਗੀ।
ਤੂੰ ਕਿੱਥੋਂ ਕਰਨੇ ਆ?
ਇੰਨੇ ਪੈਸੇ ਮਨਜੋਤ?
ਕੀ ਹੋਇਆ ਵਾ?
ਹਾਏ ਹਾਏ, ਪੈਸੇ ਕਿਤੇ ਪੁੱਤ ਰੁੱਖਾਂ ਨਾਲ ਲੱਗੇ ਆ।
ਤੈਨੂੰ ਮੈਂ ਕਿਹਾ ਇਹ ਦਬਦਾ ਜੇਬ 'ਚ ਪਾ ਲਾ।
ਜੇਬ ਚ ਪਾ ਲਾ ਤੇ ਪਤਾ ਤੇ ਮੈਨੂੰ ਲੱਗ ਹੀ ਗਿਆ ਵਾ ਵੀ ਤੂੰ ਚਾਰ ਸੌ ਰੁਪਈਆ ਫੜਾਉਣ ਡਿਆ ਵਾ।
ਤੇ ਫਿਰ ਕੀ ਹੋਇਆ ਮਾਤਾ?
ਪੁੱਤ, ਚਾਰ ਸੌ ਰੁਪਈਏ ਦੀਆਂ ਤੇ ਕਿਤੇ ਚੀਜ਼ਾਂ ਲਿਆਓ ਤੇ ਕਿਤੇ ਸਾਰਾ ਟੱਬਰ ਖਾਈਦਾ ਵਾ, ਜੋ ਮਰਜ਼ੀ ਲਿਆ ਕੇ ਰੱਖੋ।
ਉਹ ਮਹਿੰਗਾਈ ਬੜੀ ਹੋ ਗਈ ਆ ਹੁਣ।
ਪੁੱਤ, ਇੱਕ ਨਿਆਣਾ ਦੋ ਸੌ ਰੁਪਈਆ ਖਾ ਜੂ, ਬਾਕੀ ਟੱਬਰ ਕਿੱਥੇ ਜਾਊਗਾ?
ਤੇ ਫਿਰ ਕੀ ਹੋ ਗਿਆ ਵਾ? ਆਪਣੇ ਨਿਆਣੇ ਨੂੰ ਮੈਂ ਦੇਣ ਡਿਆ ਵਾਂ, ਬਗਾਨਿਆਂ ਨੂੰ ਦੇਣ ਡਿਆ ਵਾਂ?
ਜਾ ਭਰਾਵਾ, ਤੂੰ ਤੇ ਨਿਆਣੇ ਵਿਗੜਾ ਦੇਣੇ ਆ। ਸਮਰੀਤ, ਇੱਥੇ ਬਹਿ ਪੁੱਤ, ਇੱਥੇ ਬਹਿ।
ਹਾਂਜੀ।
ਆਏ।
ਹੁਣ ਮਾਈ ਦੀਆਂ ਗੱਲਾਂ 'ਚ ਨਾ ਆ ਜੀ।
ਸੁਣ ਜਾ ਤੂੰ ਵੀ ਹੁਣ, ਤੂੰ ਕਿੱਥੇ ਚੱਲਿਆ ਵਾਂ?
ਤੇਰਾ ਤਾਂ ਮਾਤਾ ਇਹੋ ਹਾਲ ਰਹਿਣਾ ਵਾ।
ਸਮਰੀਤ, ਪੁੱਤ ਵਿਖਾ ਹਾਂ ਕਿੰਨੇ ਪੈਸੇ ਆ।
ਹਮ। ਆਈ।
ਹਾਏ, ਕਿੰਨੇ ਚਿੱਟੇ ਨੋਟ ਵਾ।
ਮੈਂ ਪਾਪਾ ਨੇ ਨਵੇਂ ਨਵੇਂ ਬੈਂਕ ਚੋਂ ਕਢਾਏ ਸੀ ਨਾ, ਤਾਂ ਕਰਕੇ।
ਪੁੱਤ, ਕੀ ਲਿਆਉਣਾ ਇਹਦਾ?
ਦੋ ਸੌ ਦੀ ਤੇ ਜਮੈਟਰੀ ਆਈ ਨੀ, ਨਹੀਂ ਤੇ ਜਮੈਟਰੀ ਵੀ ਪੰਜ ਸੌ ਪੰਜ ਸੌ ਦੀਆਂ ਵਾ, ਪਰ ਹੁਣ ਮੈਂ ਨਾ ਥੋੜੀ ਵਧੀਆ ਪਾਊਚ ਲੈਣਾ ਤੇ ਦੋ ਸੌ ਦੀ ਤੇ ਜਮੈਟਰੀ ਆਈ ਨੀ ਤੇ ਦੋ ਸੌ ਦੀ ਮੈਂ ਚੀਜ਼ੀ ਲੈ ਲੈਣੀ, ਜਿੰਨੇ ਬਚ ਗਏ ਕਰ ਲਿਆ।
ਪੁੱਤ, ਇੰਨੇ ਪੈਸਿਆਂ ਦੀਆਂ ਚੀਜ਼ਾਂ ਨਹੀਂ ਖਾਈਦੀਆਂ। ਅਸੀਂ ਤੇ ਪੁੱਤ ਕਿਤੇ ਇਦਾਂ ਦੇ ਨੋਟ ਤੇ ਵੇਖੇ ਹੀ ਨਹੀਂ ਕਿਤੇ।
ਸਰਫਾ ਅਸੀਂ ਕੀਤਾ ਇੰਨਾ, ਤੇ ਪੁੱਤ ਵੇਖ ਲੈ ਤੇਰੇ ਸਾਹਮਣੇ ਸਾਡਾ ਕੀ ਹਾਲ ਵਾ, ਤੇ ਤੂੰ ਵੀ ਸਰਫਾ ਕਰਕੇ ਪੈਸੇ ਰੱਖ, ਮੁੜ ਕੇ ਕੰਮ ਆਉਣਗੇ। ਜੇ ਕਿਤੇ ਅਸੀਂ ਆਪਣੇ ਕੋਲ ਥੋੜੇ ਬਹੁਤੇ ਪੈਸੇ ਰੱਖੇ ਹੁੰਦੇ ਨਾ, ਸਾਨੂੰ ਆਹ ਦਿਨ ਨਹੀਂ ਵੇਖਣੇ ਪੈਣੇ। ਤੇ ਉੱਤੋਂ ਤੇਰਾ ਪਿਓ ਵੇਖ ਕਿੰਨੀਆਂ ਗੱਲਾਂ ਮੈਨੂੰ ਕਰਕੇ ਗਿਆ ਵਾ।
ਹਾਂ, ਦਾਦੂ ਵੀ ਬਾਹਰ ਟਿੱਗੀ ਸੀਗੀ, ਦਾਦੂ ਨੂੰ ਵੀ ਪਾਪਾ ਏਦਾਂ ਹੀ ਬੋਲਣ ਡੇ ਸੀਗੇ। ਫਿਰ ਮੈਂ ਕਿਹਾ ਸੀਗਾ ਕਿ ਅੱਗੇ ਤੋਂ ਬਾਅਦ ਏਦਾਂ ਨਹੀਂ ਬੋਲਣਾ ਹੈਗਾ ਦਾਦੂ ਨੂੰ।
ਕਿਹਾ ਸੀ ਤੂੰ?
ਹਾਂ, ਕਿਹਾ।
ਪੁੱਤ, ਤੂੰ ਹੈ ਨਿੱਕੀ ਆ, ਤੇਰੀ ਅਕਲ ਵੱਡੀ ਆ, ਏਦਾਂ ਹੀ ਸਮਝਾ ਸਮਝਾ ਕੇ ਰੱਖਿਆ ਕਰ।
ਚਾ- ਬਸ ਕਰੋ, ਬਸ ਕਰੋ। ਮੈਂ ਉੱਥੇ ਕਰਕੇ ਤੇ ਸੁਣਦੀ ਵੀ ਕੋਈ ਹਰੇ ਕਹਾਣੀ ਤੇ ਬਾਤ ਸੁਣਾਉਣ ਡੇ ਆ ਉਹਨੂੰ, ਤੇ ਇੰਨਾ ਨਹੀਂ ਪਤਾ ਵੀ ਸਾਡੇ ਵਿਰੁੱਧ ਉਹਨਾਂ ਨੂੰ ਪੱਟੀਆਂ ਪੜਾਈਆਂ ਜਾਣ ਡੀਆਂ ਸਾਡੇ ਨਿਆਣਿਆਂ ਨੂੰ।
ਪੁੱਤ, ਮੈਂ ਕੋਈ ਇਹਨਾਂ ਨੂੰ ਪੱਟੀਆਂ ਨਹੀਂ ਪੜਾਈਆਂ। ਆ ਚਾਰ ਚਾਰ ਸੌ ਰੁਪਈਆ ਲੈ ਕੇ ਹੱਟੀ ਜਾਂਦੇ, ਤੇ ਮੈਂ ਆਖਿਆ ਪੈਸੇ ਰੱਖੋ ਸਾਂਭ ਕੇ, ਤੁਹਾਡੇ ਕੰਮ ਆਉਣਗੇ।
ਆਹੋ, ਤੇ ਉਹਦੇ ਪਿਓ ਨੇ ਕਮਾਈਆਂ ਕੀਤੀਆਂ ਵਾ।
ਤੇ ਪੁੱਤ, ਅਸੀਂ ਕਿਹੜੀਆਂ ਰੋੜੀਆਂ ਅਸੀਂ ਕਮਾਈਆਂ?
ਤੇ ਰੋੜੀ ਸ਼ਰਾਬ ਪੀ ਪੀ ਕੇ ਰੋੜੀ ਦੀ ਆ ਕਮਾਈ।
ਆਹ ਕੁੜੀ ਆਖਣ ਡਈ ਆ ਦਾਦੂ ਨੂੰ ਬਹੁਤ ਗੱਲਾਂ ਕਰਨ ਡਏ ਬਾਹਰ। ਕੁੜੀ ਨੇ ਮੈਨੂੰ ਦੱਸਿਆ ਇੰਨੀਆਂ।
ਕਰਨ ਡੇ ਇੱਥੇ ਗੱਲਾਂ। ਬਾਪੂ ਬਾ- ਮ- ਮੈਨੂੰ ਲੱਗਦਾ ਸੀਗਾ ਹੁਣੇ ਮੈਨੂੰ ਉੱਥੇ ਇੱਕ ਪਲ ਲਈ ਤਰਸ ਆਇਆ ਬਾਪੂ ਤੇ ਵੀ ਉਹਨੂੰ ਉਹਨੂੰ ਵਿਚਾਰੇ ਨੂੰ ਉੱਥੇ ਮੰ- ਕੀ ਮੱਝਾਂ ਦੇ ਲਾਗੇ ਤੇ ਰੁੱਖਾਂ ਦੇ ਥੱਲੇ ਮੰਜਾ ਡਾਹਿਆ ਵਾ, ਤੇ ਮੈਂ ਉਹਨੂੰ ਉੱਥੇ ਹੀ ਕਹਿ ਕੇ ਆਈ ਵੀ ਵੇਖ ਲੈ, ਜੇ ਸਾਡੇ ਵੱਲ ਮਾਤਾ ਵਾ ਤੇ ਉਹਨੂੰ ਅਸੀਂ ਇੱਜ਼ਤ ਦੇ ਨਾਲ ਪੱਖਾ ਤੇ ਲਾ ਕੇ ਦਿੱਤਾ, ਪੂਰਾ ਇੱਕ ਕਮਰਾ ਛੱਡਿਆ ਵਾ, ਪਰ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਇਹ ਵਾਏ ਜੋਗੇ ਜੇ।
ਪੁੱਤ,
ਲੱਗਦਾ ਉੱਥੇ ਮੰਜਾ ਜਾਣਾ ਵਾ ਤੁਹਾਡਾ ਵੀ।
ਸਿਆਣਿਆਂ ਦੀ ਗੱਲ ਵਾ ਵੀ ਬੁੱਢੇ ਦਾ ਮੰਜਾ ਕੀ ਆਂਦੇ ਹੁੰਦੇ ਝੋਟਿਆਂ ਦੇ ਪਿੱਛੇ। ਤੁਸੀਂ ਤੇ ਉਹੀ ਗੱਲਾਂ ਕਰ ਵਿਖਾਲੀਆਂ। ਜੇ ਮੇਰਾ ਮੰਜਾ ਬੁੱਢੇ ਲਾਗੇ, ਬਾਪੂ ਤੁਹਾਡੇ ਲਾਗੇ ਚਲ ਜੇ, ਹੋਰ ਕੀ ਚਾਹੀਦਾ ਵਾ? ਮੈਨੂੰ ਨਹੀਂ ਚਾਹੀਦੇ ਮਹਿਲ ਮਨਾਰੇ। ਸਾਨੂੰ ਉੱਥੇ ਇੱਕ ਢਾਰਾ ਛੱਤ ਦੋ ਪਾ ਕੇ ਬੋਰੇ ਜੇ, ਅਸੀਂ ਉੱਥੇ ਹੀ ਰਹਿ ਲਾਂਗੇ।
ਹੂੰ ਆਹੋ, ਤੇ ਗੱਲਾਂ ਕਰਾ ਲਈਏ ਅਸੀਂ ਲੋਕਾਂ ਕੋ ਹਨਾ, ਅਸੀਂ ਕਰਵਾਈਏ, ਅਸੀਂ ਛਿੱਤਰ ਮਰਵਾਈਏ ਆਪਣੇ ਸਿਰ ਦੇ ਵਿੱਚ, ਤੇ ਤੁਸੀਂ ਉੱਥੇ ਬਹਿ ਕੇ ਤੇ ਸਾਨੂੰ ਰੋਜ਼ ਬੰਦਿਆਂ ਕੋ ਕਟਾਓ।
ਤੇ
ਇਹ ਤੇ ਨਹੀਂ ਹੋਣੀ ਗੱਲ ਪੂਰੀ। ਜੋ ਹੁਣ ਫੈਸਲਾ ਹੋ ਗਿਆ ਵਾ ਨਾ, ਤੁਸੀਂ ਇੱਧਰ ਤੇ ਉਹ ਉੱਧਰ, ਉਹ ਰੱਖਣ ਜਿੱਦਾਂ ਮਰਜ਼ੀ ਰੱਖਣ ਬੁੜੇ ਨੂੰ, ਤੇ ਤੁਹਾਨੂੰ ਉਹ ਅੰਦਰ ਮਿਲਿਆ ਵਾ ਨਾ, ਉੱਥੋਂ ਨਹੀਂ ਨਿਕਲਣਾ ਤੁਸੀਂ ਬਾਹਰ। ਤੇ ਮੇਰੇ ਨਿਆਣਿਆਂ ਨੂੰ ਪੁੱਠੀਆਂ ਸਿੱਧੀਆਂ ਮੱਤਾਂ ਦੇਣ ਦੀ ਲੋੜ ਨਹੀਂ ਆ, ਤੇ ਗਾਂਹ ਤੋਂ ਦਾਦੀ ਲਾਗੇ ਜ਼ਿਆਦਾ ਬਹਿਣਾ ਨਹੀਂ ਆ, ਠੀਕ ਆ?
ਹਾਏ ਹਾਏ, ਕਿਉਂ ਪੁੱਤ?
ਜਾਓ ਤੁਸੀਂ ਉੱਧਰਲੇ ਅੰਦਰ। ਬਥੇਰੀਆਂ ਮੱਤਾਂ ਦੇਤੀਆਂ ਵਾ ਲੋਕਾਂ ਦੀਆਂ ਦਾਦੀਆਂ ਵਾ ਆਪਣੀਆਂ ਪੋਤੀਆਂ ਪੋਤਿਆਂ ਲਈ ਵਾਲੀਆਂ ਬਣਾਉਂਦੀਆਂ, ਕਈ ਕੁਛ ਬਣਾਉਂਦੀਆਂ, ਜੇ ਉਹ ਕਰਨ ਜੋਗੇ ਨਹੀਂ ਹੈਗੇ ਤੇ ਪੁੱਠੀਆਂ ਮੱਤਾਂ ਹੀ ਨਾ ਦਿਓ ਉਹਨੂੰ।
ਹਾਏ ਹਾਏ, ਮੂਲ ਨਾਲ ਨੀ ਧੀਏ, ਮੂਲ ਨਾਲੋਂ ਵਿਆਜ ਪਿਆਰਾ। ਨੀ ਜੇ ਸਾਡੇ ਹੱਥ ਪੱਲੇ ਕੁਛ ਹੋਵੇ ਨਾ, ਅਸੀਂ ਵਾਲੀਆਂ ਛੱਡ ਛੱਡ ਕੇ ਕਿਤੇ ਆਪਣੀ ਧੀ ਨੂੰ ਜੋ ਮਰਜ਼ੀ ਬਣਾ ਬਣਾ ਕੇ ਦਈਏ। ਤੁਸੀਂ ਤੇ ਸਾਡੇ ਜੀਂਦਿਆਂ ਹੀ ਹੱਥ ਵੱਢ ਲਏ।
ਕੋਈ ਨੀ ਮੰਮੀ, ਵਾਲੀਆਂ ਮੈਂ ਬਣਾ ਦੂੰਗੀ, ਜਿੰਨੇ ਜੋਗੇ ਹੈਗੇ ਨਾ ਅਸੀਂ ਕਰਾਂਗੇ ਮਾੜਾ ਮਾੜਾ ਮੋਟਾ ਉਹਦਾ ਸਾਰਾ ਕੁਛ। ਜਾਓ ਤੁਸੀਂ ਅੰਦਰ, ਮੈਂ ਗੱਲ ਕਰਨੀ ਇਹਦੇ ਨਾਲ। ਤੇ ਤੂੰ ਦੱਸ।
ਗੱਲ ਕਰਨੀ? ਹਾਏ, ਤੂੰ ਮੇਰੇ ਹੁੰਦਿਆਂ ਹੀ ਗੱਲ ਕਰ ਲਾ, ਮੈਂ ਵਿੱਚ ਕੀ ਨਿਆਣੀ ਨੂੰ।
ਤੇ ਟੋਕਾ ਟਾਕੀ ਤੇ ਕਰਨੀ ਆ।
ਆ ਜਾ ਪੁੱਤ,
ਉਹਨੇ ਕਿੱਥੇ ਜਾਣਾ ਵਾ?
ਆ ਜਾ ਅੰਦਰ।
ਨਹੀਂ ਛੱਡ ਦੋ ਮੰਮੀ, ਨਾ ਕਰੋ ਏਦਾਂ। ਨਿਆਣਿਆਂ ਨੇ ਮੇਰੇ ਕਹਿਣੇ ਤੋਂ ਬਾਹਰ ਹੋ ਜਾਣਾ ਵਾ ਫਿਰ ਏਦਾਂ। ਤੇ ਮੁੰਡੇ ਤੁਹਾਡੇ ਨੇ ਕਹਿਣਾ ਵਾ ਵੀ ਤੂੰ ਕੰਟਰੋਲ ਹੀ ਨਹੀਂ ਰੱਖਿਆ, ਤੇ ਤੂੰ ਇੱਧਰ ਡਰੈਸ ਕਾਹਤੋਂ ਚੇਂਜ ਕਰ ਲਈ ਆ? ਇੰਨੀਆਂ ਮੇਰੇ ਕੋਲ ਨਹੀਂ ਧੁੱਪਦੀਆਂ।
ਮੇਰੀ ਮਰਜ਼ੀ, ਮੇਰੀ ਮਰਜ਼ੀ, ਤੁਹਾਨੂੰ ਕੀ?
ਤੇਰੀ ਕਾਹਦੀ ਮਰਜ਼ੀ? ਅੱਛਾ, ਤੂੰ ਮਰਜ਼ੀਆਂ ਕਰਨ ਵਾਲੇ ਦਿਨ ਕਿੱਦਣ ਜੰਮ ਪਈ ਸੀਗੀ?
ਏਦਾਂ ਹੀ ਕਹਿ ਪੁੱਤ,
ਇੱਥੇ ਉਹ ਕੁਛ ਹੀ ਹੋਣਾ ਵਾ ਜੋ ਮੈਂ ਕਹਿਣਾ ਵਾ।
ਏਦਾਂ ਹੀ ਕਿਹਾ ਕਰ, ਏਦਾਂ ਹੀ ਸਾਨੂੰ ਕਹਿੰਦੇ ਆ, ਤੁਸੀਂ ਵੀ ਏਦਾਂ ਹੀ ਕਿਹਾ ਕਰਿਓ ਇਹਨਾਂ ਨੂੰ।
ਮੰਮੀ ਆ ਜੋੜੇ ਤੇਰੇ ਅੱਗੇ ਹੱਥ, ਨਾ ਮੱਟਾਂ ਦੇ ਪੁੱਠੀਆਂ, ਨਾ ਪੱਟੀਆਂ ਪੜਾ ਉਹਨੂੰ। ਬਾਅਦ ਚ ਲੋਕਾਂ ਨੇ ਪਤਾ ਕੀ ਕਹਿਣਾ ਵਾ, ਜੇ ਵਿਆਹੀ ਗਈ ਤੇ ਉਹਨਾਂ ਕਹਿਣਾ ਮਾਂ ਨੇ ਇਹੋ ਜਿਹਾ ਸਿਖਾਇਆ ਵਾ, ਗਾਲਾਂ ਬਾਅਦ ਚ ਮੈਨੂੰ ਵਰਾਈ ਇਹਦੇ ਸਹੁਰਿਆਂ ਕੋ।
ਤੈਨੂੰ ਗਾਲਾਂ ਨਹੀਂ ਪੈਂਦੀਆਂ। ਜੇ ਮੈਂ ਜਿੰਦੀ ਰਹੀ ਨਾ ਇਹਦੇ ਵਿਆਹ ਤੱਕ, ਮੈਂ ਆਪ ਦੱਸ ਦੂੰ ਸਭ ਕੁਝ ਉੱਥੇ ਜਾ ਜਾ ਕੇ ਵੀ ਸਾਡੇ ਨਾਲ ਆਹ ਕੁਛ ਹੁੰਦਾ ਸੀ, ਫੇਰ ਤੁਹਾਨੂੰ ਲੋ ਲੱਗਣੀ ਆ।
ਆਹੋ, ਕੱਢ ਦਿਓ ਜਲੂਸ, ਬਿਠਾ ਲਿਓ ਘਰ, ਹੁਣ ਨਾ ਦਿਓ ਕਿਤੇ ਰਿਸ਼ਤੇ।
ਨਹੀਂ ਮੈਨੂੰ ਐ
ਅਸੀਂ ਕੀ ਕਰਨ ਦੇ ਤੁਹਾਡੇ ਜੱਗੋ ਤੇਰਵੀਂ, ਜੋ ਤੁਸੀਂ ਕਰਦੇ ਆ ਉਹਦਾ ਹੀ ਜਵਾਬ ਦੇਈਦਾ ਵਾ।
ਹਾਏ ਨੀ ਏਦਾਂ ਨਾ ਕਰ, ਮੈਨੂੰ ਬਹਿ ਲੈਂਦੇ ਹਾਂ ਇੱਥੇ ਜਰਾ ਕੁ, ਹੁਣ ਤੋਂ ਹੀ ਮੈਂ ਅੰਦਰ ਵੜ ਕੇ ਕੀ ਕਰਾਂ।
ਆਹੋ, ਇੱਥੇ ਬਹਿ ਕੇ ਨੋਕਾ ਟੋਕੀ ਜੋ ਕਰਨੀ, ਇੱਧਰ ਆਉਂਦਿਆਂ ਇੱਧਰ ਆਉਂਦਿਆਂ, ਉਹਦੇ ਭਾਣੇ ਦੀ ਮੈਂ ਬੜੀ ਸੌਖੀ ਆ। ਚੱਲ ਨੀ ਤੂੰ ਉੱਧਰ ਚੱਲ, ਚੱਲ ਉੱਥੇ।
ਪੁੱਤ ਰਾਤ ਨੂੰ
ਤੇ ਬਾਅਦ ਵਿੱਚ ਸੁਣ ਲੈ ਮੇਰੀ ਗੱਲ, ਜਿੱਦਾਂ ਹੁਣ ਤੂੰ ਬੋਲੀ ਆ ਨਾ, ਜੇ ਏਦਾਂ ਬੋਲੀ ਤੇ ਜੀਭ ਵੱਢ ਦੂੰ ਫੜ ਕੇ ਤੇਰੀ ਮੈਂ ਕੈਂਚੀ ਨਾਲ। ਮਰਜ਼ੀ ਤੇਰੀ ਇੱਥੇ।
ਨੀ ਰਾਤ ਨੂੰ ਧੀਏ ਮੇਰੇ ਲਾਗੇ ਆ ਜੀ।
ਮੰਮੀ ਔਖੇ ਹੋਣਾ ਹੀ ਆ, ਜ਼ਮਾਨਾ ਅੱਗੇ ਬੜਾ ਤੇਜ਼ ਵਾ।
ਨੀ ਮੈਨੂੰ
ਉਤੋਂ ਤੂੰ ਉਹਦੀ ਜ਼ਬਾਨ ਵਧਾਈ ਜਾਨੀ ਆ। ਦੱਸਦੀ ਆ ਨਾ ਪੁੱਤ ਤੇਰੇ ਨੂੰ ਜਾ ਕੇ ਹੁਣ ਵੀ ਆਹ ਕੁਛ ਕਰਦੀ ਆ। ਇੱਧਰ ਆਓ, ਗੱਲ ਸੁਣੋ, ਫੋਨ ਤੇ ਲੱਗੇ ਆ ਤੁਸੀਂ।
ਕੀ ਆ ਵਾ? ਜਾ ਕੀ ਚੈਨ ਰਹਿਣ ਦੇ। ਕੀ ਆ ਵਾ?
ਚੈਨਲ ਆਹ ਵੇਲਾ, ਸੁਣ ਲਾ ਮਾਤਾ ਦੀਆਂ ਗੱਲਾਂ।
ਕੀ ਹੋ ਗਿਆ ਹੁਣ?
ਹੁਣੇ ਕੁੜੀ ਨੂੰ ਪੁੱਠੀਆਂ ਮੱਤਾਂ ਪੜਾਉਣ ਡਈ ਆ ਤੇ ਕੁੜੀ ਅੱਗੋਂ ਮੇਰੇ ਮ- ਅੱਗੇ ਬੋਲਣ ਡਈ ਮੇਰੀ ਮਰਜ਼ੀ ਮੇਰੀ ਮਰਜ਼ੀ। ਇਹੋ ਜਿਹਾ ਕੁਛ ਨਹੀਂ ਮੈਂ ਚੱਲਣ ਦੇਣਾ, ਨਾਲੇ ਕੁੜੀ ਆ ਅੱਗੇ, ਉਹ ਸਹੁਰੇ ਜਾ ਕੇ ਜ਼ਬਾਨ ਚਲਾਊਗੀ ਤੇ ਫੇਰ।
ਤੈਨੂੰ ਪੱਕਾ ਤੈਨੂੰ ਪੱਕਾ ਪਤਾ ਮਾਤਾ ਨੇ ਗਿਆ?
ਹੋਰ ਮੈਂ ਉੱਥੇ ਖਲੋਤੀ ਤੇ ਇੱਥੇ ਮੈਂ ਮੈਂ ਤੇ ਕਿਹਾ ਹਰੇ ਦਾਦੀ ਆ ਤੇ ਮੱਤਾਂ ਦੇਣ ਡਈ ਆ, ਇਹ ਤੇ ਪੁੱਠੀਆਂ ਪੱਟੀਆਂ ਪੜਾਉਂਦੀ ਆ ਇਹਨੂੰ।
ਨੀ ਕੁੜੀਏ, ਨੀ ਵੇਖ ਵਖੇਂਦੀਏ, ਨੀ ਸਿੱਖ ਸਿਖੇਂਦੀਏ, ਨੀ ਜੋ ਤੁਸੀਂ ਸਾਡੇ ਨਾਲ ਕਰਦੇ ਨਾ, ਨਿਆਣੇ ਸਭ ਕੁਝ ਹੀ ਵੇਂਦੇ ਆ।
ਮਾਤਾ ਖਾਨ ਤੇ ਬੜੇ ਆਉਂਦੇ ਆ, ਪਰ ਉੱਤੇ ਅਮਲ ਵੀ ਕਰਿਆ ਕਰ ਥੋੜਾ ਬਹੁਤਾ।
ਵੇਂਦੇ ਨਹੀਂ ਆ, ਵਿਖਾਏ ਜਾਂਦੇ ਆ, ਆਹ ਵੇਖ ਲੋ ਆਹ ਵੇਖ ਲੋ, ਇਦਾਂ ਕਰਦੇ ਉਦਾਂ ਕਰਦੇ ਆ।
ਹੁਣ ਸਾਡੇ ਨਿਆਣੇ ਇੱਜ਼ਤ ਨਹੀਂ ਕਰਦੇ ਸਾਡੀ, ਗਲੇ ਟਕੇ ਟਕੇ ਦੀ ਗੱਲ ਗੱਲਾਂ ਕਰਦੀ ਉਹ।
ਇਹਨੂੰ ਵਾੜੋ ਅੰਦਰ, ਇਹ ਨਹੀਂ ਚੁੱਪ ਕਰਦੀ ਏਦਾਂ।
ਮੈਂ ਤੇ ਉਹੋ ਹੀ ਕਿਹਾ ਵਾ ਵੀ ਤੁਸੀਂ ਜੋ ਕੁਝ ਕਰਦੇ ਆ ਨਾ, ਨਿਆਣੇ ਅੱਜ ਕੱਲ ਬੜੇ ਸਿਆਣੇ ਆ, ਉਹ ਸਭ ਕੁਝ ਵੇਂਦੇ ਆ।
ਮਾਤਾ ਪਤਾ ਸਿਖਾਲਦੀ ਤੂੰ ਹੀ ਆ।
ਕੋਈ ਨਹੀਂ, ਅਸੀਂ ਸੁਧਾਰ ਲਾਂਗੇ ਉਹਨਾਂ ਨੂੰ, ਜੁੱਤੀ ਬਥੇਰੀ ਕਾਇਮ ਆ।
ਚੱਲ।
ਉੱਠ ਅੰਦਰ ਵੜ।
ਕਿੱਥੇ? ਹਾਏ ਹਾਏ, ਇੰਨੀ ਗਰਮੀ 'ਚ ਮੈਂ ਹੁਣ ਤੋਂ ਕਿੱਥੇ ਅੰਦਰ ਵੜ ਜਾ?
ਪੱਖਾ ਲੱਗਾ ਵਾ।
ਹਾਏ ਹਾਏ,
ਹਾਏ ਹਾਏ, ਇੱਥੇ
ਤੇ ਜੇ ਕੋਈ
ਧੱਕੇ ਹੀ ਧੱਕੇ, ਧੱਕੇ ਹੀ ਧੱਕੇ, ਬਾਹਰ ਹੀ ਕੱਢ ਦੋ। ਹਾਂ, ਮੈਨੂੰ ਅੰਦਰ ਮੈਨੂੰ ਗਰਮੀ ਲੱਗਣੀ ਪੱਖੇ।
ਅੰਦਰ ਇਹ ਚੱਲ ਜਾ, ਬਾਹਰ ਚੱਲ ਗਈ ਤੇ ਫਿਰ ਸਾਡਾ ਹੀ ਕੁੱਟ ਕਟਾਪਾ ਕਰਾਉਣਾ ਵਾ। ਚਲੋ ਅੰਦਰ।
ਉੱਥੋਂ ਆਵਾਜ਼ ਮਾਰ, ਤੇ ਜੇ ਕੋਈ ਲੋੜ ਹੋ ਚੀਜ਼ ਦੀ, ਉੱਥੋਂ ਆਵਾਜ਼ ਮਾਰਦੀ।
ਇੰਨਾ ਟਾਈਮ ਵੇਸਟ ਕਰੋਗੀ ਨਾ, ਇੰਨਾ ਟਾਈਮ ਵੇਸਟ ਕਰੋ।
ਧੱਕ
ਵੇ ਜੋ ਪਖੰਡ ਇਹਨੂੰ ਆਉਂਦੇ ਸਾਰੇ।
ਵੇ ਧੱਕਾ ਨਾ ਕਰੋ ਸਾਡੇ ਨਾਲ, ਧੱਕਾ ਨਾ ਕਰੋ।
ਨਹੀਂ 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 ਸੁਧਰਨਾ। ਉੱਧਰ ਬਹਿ ਕੇ ਤੇ ਗੱਲ ਕਰੀਏ, ਏਦਾਂ ਤੇ ਫਿਰ ਵਿਗੜ ਜਾਣਾ ਵਾ ਕੰਮ।
ਇਹ ਤੇ ਬਦਦੁਆਵਾਂ ਦੇਣ ਦੀ ਸਾਨੂੰ ਤੇ।
ਹੈਂ,
ਚੱਲ ਆ।
ਖਰਾਬ ਕੀਤਾ ਇੰਨਾ ਇੰਨਾ ਸਤਾ ਇੰਨਾ ਸਤਾ ਕਿਤੇ।
ਕੁਛ ਨਹੀਂ ਹਾਲ ਬਲਜੀਤ ਦਾ ਵੀ। ਮੰਨ ਲਓ ਕੋਈ ਮੇਰੇ ਨਾਲ ਬਾਹਰੋਂ ਬੰਦਾ ਆਇਆ ਹੁੰਦਾ, ਜੇ ਮੰਨਾ ਹੀ ਆ ਜਾਂਦਾ, ਉਹਨੇ ਮੈਨੂੰ ਟਿੱਚਣਾ ਕਰ ਕਰ ਮਾਰ ਦੇਣਾ ਸੀ ਕਿ ਵੀਰ ਤੇਰੇ ਘਰ 'ਚ ਕੋਈ ਪੁੱਛ ਗਿੱਛ ਹੀ ਹੈ ਨਹੀਂ। ਕੋਈ ਨਹੀਂ, ਇਹਦਾ ਕਰਦਾ ਇਲਾਜ ਹੁਣ, ਕਰਨਾ ਹੀ ਪੈਣਾ ਕੁਛ ਨਾ ਕੁਛ ਮੈਨੂੰ ਹੁਣ।
ਕੀ ਕਰਨਾ ਪੈਣਾ? ਜੋ ਤੁਹਾਨੂੰ ਕਰਨ ਨੂੰ ਕਿਹਾ ਉਹ ਤਾਂ ਤੁਸੀਂ ਕਰ ਨਹੀਂ ਡੇ। ਆਖਿਆ ਵੀ ਚਾਰ ਦਾ ਮਸਾਲਾ ਲੈ ਕੇ ਆਓ, ਉਹ ਲੈ ਕੇ ਆਓ ਹਾਂ ਜਾ ਫਟਾਫਟ, ਰਾਤ ਮੈਂ ਚਾਰ ਪਾ ਲੂੰਗੀ, ਨਹੀਂ ਤੇ ਕਾਲਾ ਹੋ ਜਾਣਾ ਪਿਆ ਪਿਆ।
ਨਹੀਂ ਤੂੰ ਮੈਨੂੰ ਨੌਕਰ ਸਮਝਿਆ ਵਾ? ਕਦੀ ਇੱਧਰੋਂ ਆਏ ਆਹ ਕਰ ਲੋ, ਕਦੀ ਉੱਧਰੋਂ ਆਹ ਕਰ ਲੋ।
ਇਹ ਚ ਨੌਕਰ ਵਾਲੀ ਕਿਹੜੀ ਗੱਲ ਐ? ਘਰ ਦਾ ਕੰਮ ਕਰਨਾ ਨਹੀਂ ਆ?
ਉਹ ਤੂੰ ਤੇ ਮੇਰੀ ਕੋਈ ਵੈਲਿਊ ਨਹੀਂ ਰਹਿਣ ਦਿੱਤੀ ਘਰ ਦੇ ਵਿੱਚ। ਜੇ ਮੈਂ ਬਾਪੂ ਨੂੰ ਅੰਦਰ ਲੈ ਆਈ, ਕੀ ਨੇਰੀ ਆ ਗਈ ਓਏ, ਉਹਦੀ ਕਮਾਈ ਦਾ ਬਣਿਆ ਸਾਰਾ ਕੁਝ। ਇਹਦਾ ਮਤਲਬ ਇਹ ਨਹੀਂ ਕਿ ਤੂੰ ਜੋ ਕਹੇਂਗੀ ਮੈਂ ਉਹੀ ਕਰੂੰਗਾ। ਅਕਸਰ ਮੇਰਾ ਪਿਓ ਵਾ ਉਹ।
ਤਦੇ ਮੈਂ ਕਿਹਾ ਕਿਉਂ ਮੱਚੇ ਫਿਰਦੇ ਆ, ਇਹਨਾਂ ਤੇ ਪਤਾ ਹੀ ਨਹੀਂ ਵੀ ਬਾਪੂ ਦੀ ਗੱਲ ਤੋਂ ਡਏ ਆ। ਮੈਂ ਤਾਂ ਕਿਹਾ ਘਰੇ ਵੈਲਿਊ ਨਹੀਂ, ਕੋਟ ਪੈਂਟ ਪਵਾਉਣਾ ਪੈਣਾ ਤਾਂ ਵੈਲਿਊ ਬਣਦੀ ਬੰਦੇ ਦੀ।
ਮੈਂ ਕੋਟ ਪੈਂਟ ਤੋਂ ਉਦਾਂ ਹੀ ਚੰਗਾ ਵਾਂ, ਖਿੜੇ ਮੱਥੇ ਕੂਪਿਆ ਕਰ ਚੱਜ ਨਾ ਕਿਤੇ ਕੋਈ ਬਾਹਰੋਂ ਬੰਦਾ ਹੀ ਆਇਆ ਹੁੰਦਾ ਨਾਲ। ਤੂੰ ਤਾਂ ਕੋਈ ਬੰਦਾ ਨਹੀਂ ਵੇਂਦੀ ਕਿ ਕੌਣ ਆਇਆ ਤੇ ਕੌਣ ਨੇ, ਆਪਣਾ ਬਕੜਵਾ ਕਰੀ ਜਾਣਾ ਕਰੀ ਜਾਣਾ ਹੁੰਦਾ ਤੂੰ।
ਬੰਦਾ ਬੰਦਾ ਕੌਣ ਸੀ? ਪਿਓ ਹੀ ਤੁਹਾਡਾ। ਗੋੜੇ ਗੋੜੇ ਮੁੜ ਕੇ ਨਾ ਕੱਪੜੇ ਭਿੱਜੇ ਸੀ ਤੇ ਗੋੜੇ ਗੋੜੇ ਗੰਦੇ ਹੋਏ ਤੇ ਲਾਣਾ ਉਹਨਾਂ ਦਾ ਲਮਕਣ ਡਿਆ ਸੀ।
ਤੇ ਜੇ ਕੋਈ ਨਾਲ ਉਹਦੇ ਬਾਪੂ ਦਾ ਆਇਆ ਹੁੰਦਾ ਹੋਰ ਕੋਈ, ਤੇ ਉਹ ਸੁਣ ਲੈਂਦਾ, ਉਹ ਕੀ ਕਹਿੰਦਾ?
ਉਹ ਕਿਤੇ ਨੀ ਬਾਪੂ ਦੇ ਨਾਲ ਕੋਈ ਵੀ ਆਉਂਦਾ, ਉਹਨਾਂ ਨੂੰ ਪਤਾ ਉਹ ਬਾਹਰੇ ਬਹਿ ਬੂ ਕੇ ਚਲ ਜਾਂਦੇ ਆ। ਉਹ ਤੁਸੀਂ ਪਖੰਡ ਫੜਿਆ, ਤੁਹਾਨੂੰ ਨੀ ਪਤਾ ਲੱਗਦਾ ਵੀ ਚਾਰ ਸੁੱਕਣੇ ਪਾਇਆ ਉੱਤੇ ਪਰਛਾਵਾਂ ਦੇਣਾ ਸੀ।
ਮੈਂ ਨਾ ਕਿ ਉਹ ਪਰਛਾਵਾਂ ਏਡਾ ਹੀ ਮਾੜਾ ਸੀ ਉਹਦਾ, ਸਭ ਕੁਝ ਉਹਦੇ ਹੱਥੀਂ ਹੁੰਦਾ ਹੁੰਦਾ ਸੀ, ਉਹ ਵੀ ਜਿਹੜੇ ਚੇਤੇ ਰੱਖ। ਆਪ ਹੱਥੀਂ ਚ ਅੰਬ ਲਿਆਉਂਦਾ ਹੁੰਦਾ ਸੀ, ਆਪ ਹੀ ਟੁੱਕਦਾ ਹੁੰਦਾ ਸੀ।
ਹੁੰਦਾ ਸੀ ਇੱਥੇ।
ਉਦੋਂ ਨਹੀਂ ਕਦੀ ਪਰਛਾਵਾਂ ਪਿਆ, ਨਾ ਉਹਦਾ ਕਦੀ ਮੁੜਕਾ ਪਿਆ ਸੀ ਵਿੱਚ ਉਹਦੇ।
ਉਹ ਬਾਬਾ ਬਸ ਕਰੋ, ਮੈਂ ਤਾਂ ਐਵੇਂ ਬੁਰੇ ਪਾਪਾ ਨੂੰ ਕਹਿ ਬੈਠੀ, ਉਹ ਗੋੜੇ ਗੋੜੇ ਮੁੜ ਕੇ ਨਾ ਕੱਪੜੇ ਭਿੱਜੇ, ਇਹ ਗੱਲੋਂ ਕਿਹਾ ਸੀ ਮੈਂ।
ਬਸ ਕਰੋ। ਮੈਂ ਤੈਨੂੰ ਇੱਕ ਗੱਲ ਪੰਜਾਬੀ ਸਮਝਾਦਾ ਅੱਜ, ਜੇ ਕਿਤੇ ਬਾਪੂ ਮੇਰੇ ਨਾਲ ਅੰਦਰ ਆਇਆ ਤੇ ਜੇ ਤੂੰ ਕੋਈ ਨੌ ਤੇਰਾਂ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ, ਮੈਂ ਤੈਨੂੰ ਹੁਣੇ ਸਮਝਾਦਾ।
ਨਾ ਅੱਜ ਬੜੇ ਬਾਪੂ ਦੇ ਜੱਟੇ ਬੱਟੇ ਬਣੇ ਜੇ, ਕੀ ਸਿਖਾਤਾ? ਬੁੜੀਆਂ ਸਿਖਾਉਂਦੀਆਂ ਹੁੰਦੀਆਂ ਇੱਥੇ। ਤੁਹਾਡਾ ਪਿਓ ਨੀ ਤੁਹਾਡਾ ਘਰ ਵਸਣ ਦੇਣਾ ਚਾਹੁੰਦਾ।
ਵਸਣ ਨਹੀਂ ਦੇਣਾ, ਉਹਨੇ ਕੋਈ ਮਾੜੀ ਚੰਗੀ ਨਹੀਂ ਕਹੀ, ਪਰ ਮੈਨੂੰ ਆਪਣੇ ਆਪ ਨੂੰ ਹੋਇਆ ਵਾ ਕਿ ਜੋ ਕੋਈ ਅੱਜ ਉਹਦੇ ਨਾਲ ਡਹਿ ਨਾ ਕਰਨ, ਕੱਲ ਨੂੰ ਸਾਡੇ ਨਾਲ ਇਹੋ ਕੋਈ ਹੋਣਾ ਵਾ।
ਆਹੋ ਹੋਣਾ ਵਾ। ਇੱਥੇ ਕੀ ਕਰਨ ਆ? ਰੋਟੀ ਉਹਨਾਂ ਨੂੰ ਪਕਾ ਕੇ ਦੇਈਦੀ, ਕੱਪੜੇ ਉਹਨਾਂ ਨੂੰ ਧੋ ਕੇ ਦੇਈਦੇ। ਕੀ ਕਰਨ ਡੇ, ਕੀ ਮਾੜਾ ਕਰਨ ਡੇ ਉਹਨਾਂ ਦੇ ਨਾਲ? ਤੁਸੀਂ ਤੇ ਐਵੇਂ ਨਹੀਂ ਸਹੁਰਿਆਂ ਵਾਲੀ ਉਹਨਾਂ 'ਚ ਕਿਹੜੀ ਕੋਈ ਗੱਲ ਹੈਗੀ?
ਤੇ ਚੰਗਾ ਵੀ ਕੀ ਡੈ ਕਰਨਾ ਸੀ?
ਨਾਲਾ ਐਡਾ ਐਡਾ ਲੰਮਾ ਨਾਲਾ ਲਮਕਦਾ, ਓਦਾਂ ਬੰਦਾ ਬੁਰਾ ਲੱਗਦਾ ਨੋਹਾਂ ਧੀਆਂ ਸਾਹਮਣੇ।
ਨਾ ਉਹਨਾਂ ਕੋਈ ਗੱਲ ਨਹੀਂ ਹੈਗੀ। ਤੇ ਬਜ਼ੁਰਗ ਹੋਇਆ ਵਾ ਹੁਣ ਉਹ, ਉਹ ਗੁੱਲ ਮੁੰਡਾ ਕਿਹੜਾ ਨਾਲਾ ਲਮਕਣ ਦਿਆ, ਉਹਦਾ ਨਹੀਂ ਚੇਤਾ ਰਹਿੰਦਾ ਉਹਨੂੰ ਕਿਸੇ ਵੇਲੇ।
ਬਸ ਕਰੋ, ਤੁਸੀਂ ਤੇ ਲੜਨ ਹੀ ਬਹਿ ਗਏ ਆ।
ਲੜਨ ਬਹਿ ਗਏ ਆ।
ਜਾਓ ਚਾਰ ਦਾ ਮਸਾਲਾ ਲੈ ਕੇ ਆਓ।
ਜਾਂ ਲਿਖ ਕੇ ਦੇ ਪਰਚੀ ਦੇ, ਚਾਰ ਦਾ ਮਸਾਲਾ ਲਿਆਓ, ਚਾਰ ਦਾ ਮਸਾਲਾ, ਚਾਰ ਕਿਸੇ ਤੁਹਾਨੂੰ ਦੇਣਾ ਪੈਣਾ ਵਾ ਹੁਣ।
ਓਦਾਂ ਮੈਂ ਧੀਏ ਏਦਾਂ ਬੋਲੂਗਾ ਜਿੱਦਾਂ ਕਿਸ਼ਤਾਂ ਦੇ ਨਾਲ ਵੀ ਬੋਲਣਾ ਆਉਂਦਾ ਨਹੀਂ ਤੇ ਸਿਖਾ ਕੇ ਤੇ ਤੁਹਾਨੂੰ ਮੈਂ ਭੇਜਿਆ ਤੇ ਪੈਟਰੋਲ ਪੰਪ ਤੇ ਨੰਬਰ ਆਉਂਦੇ ਆ।
ਹੁਣ ਚੁੱਪ ਕਰਕੇ ਚੱਲ ਜਾ ਤੇ ਜੋ ਲਿਖਣਾ ਲਿਖ ਕੇ ਪਰਚੀ ਤੇ ਮੈਨੂੰ ਫੜਾ ਦੇ, ਮੇਰਾ ਸਿਰ ਨਾ ਬਹੁਤਾ ਖਾ ਹੁਣ।
ਹੂੰ। ਚੰਗਾ ਬਾਬਾ, ਲਿਖਣ ਲੱਗੀ ਆ।
ਚੰਗਾ ਬਾਬਾ, ਬਸ ਇਹਨੂੰ ਇਹ ਪਤਾ ਚੰਗਾ ਬਾਬਾ, ਕਿੱਡੀ ਭੁੱਤਰੀ ਆ ਹੁਣ ਇਹ।
ਹਾਏ ਮਨਾ, ਇਹ ਤੇ ਭੂੰਡ ਵਾਂਗੂ ਛਿੜ ਗਿਆ, ਆਫਰਿਆ ਵਾ। ਪਤਾ ਨਹੀਂ ਬੁੱਢੇ ਨੇ ਕੀ ਸਿਖਾਤਾ ਵਾ। ਹੁਣ ਇਹਨੂੰ ਵੀ ਨੀ ਲਾਗੇ ਬਹਿਣ ਦਿਆ ਕਰਨਾ। ਅੱਗੇ ਤੇ ਮਾੜਾ ਮੋਟਾ ਘਲਾ ਦੇਣਾ, ਲਾਗੇ ਚਾਹ ਪਾਣੀ ਫੜਾ ਆ, ਚੱਲ ਉਹਦੇ ਕੱਪੜੇ ਵੀ ਕਦੀ ਕਦੀ ਫੁਲਕ ਦਿੰਦਾ ਸੀ ਬਾਪੂ ਦੇ ਉੱਥੇ ਤੇ ਪੱਠਿਆਂ ਪੁੱਠਿਆਂ ਵਾਲੇ। ਹੁਣ ਨੀ ਇਹਨੂੰ ਲਾਗੇ ਬਹਿਣ ਦੇਣਾ। ਕਿੱਡਾ ਇਹਨਾਂ ਨੇ ਪਖੰਡ ਫੜਿਆ। ਅੱਜ ਤੇ ਨਾ ਬੁੱਢੇ ਨੂੰ ਅਣਚੋਪੜੀਆਂ ਰੋਟੀਆਂ ਦੇਣੀਆਂ, ਇਹਨੂੰ ਕਿੱਦਾਂ ਪਤਾ ਲੱਗੂ ਸ਼ਿਕਾਇਤਾਂ ਕਿੱਦਾਂ ਲਾਈਦੀਆਂ ਵਾ।